ਪਿੰਡ ਹਰਦਾਸਪੁਰਾ ਦੇ ਦੋ ਗੁੱਟਾਂ ਦੇ ਵਿੱਚ ਲੜਾਈ ਹੋਈ ਹੈ। ਪੁਲਿਸ ਦੀ ਮੌਜੂਦਗੀ ਦੇ ਵਿੱਚ ਇੱਕ ਸ਼ਖਸ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਪੁਲਿਸ ਦੀ ਗੱਡੀ ਵਿੱਚੋਂ ਕੱਢ ਕੇ ਸ਼ਖਸ ਤੇ ਹਮਲਾ ਕੀਤਾ ਗਿਆ। ਤਲਵਾਰਾਂ ਤੇ ਹੋਰ ਤੇਜ਼ ਹਥਿਆਰ ਨਾਲ ਹਮਲਾ ਕੀਤਾ ਗਿਆ। ਸੋ ਪੁਲਿਸ ਦੀ ਗੱਡੀ ਨੂੰ ਵੀ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਕੁਝ ਨੌਜਵਾਨ ਪੁਲਿਸ ਦੀ ਗੱਡੀ ਤੇ ਚੜ੍ਹੇ ਨਜ਼ਰ ਆਏ। ਪੁਲਿਸ ਵੀ ਗੁੰਡਾਗਰਦੀ ਕਰਨ ਵਾਲਿਆਂ ਨੂੰ ਰੋਕਣ ਦੇ ਵਿੱਚ ਨਾਕਾਮ ਰਹੀ। ਸੋਸ਼ਲ ਮੀਡੀਆ ਤੇ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਸੋ ਬਰਨਾਲਾ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ। ਪੁਲਿਸ ਦੀ ਮੌਜੂਦਗੀ ਦੇ ਵਿੱਚ ਇੱਕ ਸ਼ਖਸ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਦੋ ਗੁੱਟਾਂ ਦੇ ਵਿੱਚ ਇਹ ਝੜਪ ਹੋਈ ਹੈ। ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ, ਜਿੱਥੇ ਕਿ ਤਲਵਾਰਾਂ ਤੇ ਹੋਰ ਤੇਜ਼ ਹਥਿਆਰ ਦੇ ਨਾਲ ਹਮਲਾ ਕੀਤਾ ਗਿਆ। ਪੁਲਿਸ ਦੀ ਗੱਡੀ ਨੂੰ ਵੀ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਪੁਲਿਸ ਵੀ ਕੁਝ ਨਾ ਕਰ ਸਕੀ। ਪੁਲਿਸ ਵੀ ਸਿਰਫ ਮੂਕ ਦਰਸ਼ਕ ਬਣ ਕੇ ਦੇਖਦੀ ਰਹੀ। ਕੁਝ ਨੌਜਵਾਨ ਪੁਲਿਸ ਦੀ ਗੱਡੀ ਤੇ ਚੜ੍ਹ ਕੇ ਉਸ ਨੂੰ ਨੁਕਸਾਨ ਪਹੁੰਚਾਇਆ ਗਿਆ ਗੱਡੀ ਨੂੰ, ਤੇ ਇੱਕ ਸ਼ਖਸ ਦੀ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਪੁਲਿਸ ਦੀ ਮੌਜੂਦਗੀ ਦੇ ਵਿੱਚ ਪੁਲਿਸ ਦੀ ਗੱਡੀ ਚੋਂ ਕੱਢ ਕੇ ਸ਼ਖਸ ਤੇ ਹਮਲਾ ਕੀਤਾ ਗਿਆ, ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕੀਤਾ ਗਿਆ। ਸੋ ਮਹਿਲ ਕਲਾਂ ਦੇ ਪਿੰਡ ਹਰਦਾਸਪੁਰਾ ਦੇ ਦੋ ਗੁੱਟਾਂ ਦੇ ਵਿੱਚ ਇਹ ਝੜਪ ਹੋਈ ਹੈ।
ਅਹ ਸਰ, ਅੱਜ ਹਰਦਾਸਪੁਰ ਦੇ ਵਿੱਚ ਦੋ ਪਾਰਟੀਆਂ ਦੇ ਵਿੱਚ ਆਪਸੀ ਝਗੜਾ ਹੋਇਆ, ਅਹ ਕੀ ਕਾਰਨ ਆ ਪੂਰਾ ਉਹ?
ਬਲਜੀਤ ਸਿੰਘ ਪੁੱਤਰ ਕਰਤਾਰ ਸਿੰਘ ਵਾਸੀ ਸਾਹਿਬਾਜਪੁਰਾ, ਇਹ ਡਾਲੀ ਦਾ ਕੰਮ ਕਰਦੇ ਨੇ ਹਰਦਾਸਪੁਰੇ ਗੁਰਦੁਆਰਾ ਸਾਹਿਬ ਦੇ ਵਿੱਚ।
ਜੀ।
ਇਹਨਾਂ ਦਾ ਸਤਪਾਲ ਸਿੰਘ ਨੇ ਕੁਝ ਪੈਸੇ ਦਾ ਲੈਣ ਦੇਣ ਨੂੰ ਸੀਗਾ, ਜਿਸ ਕਰਕੇ ਇਹਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋਈ। ਉਸ ਤੋਂ ਬਾਅਦ ਸੁਖਦੇਵ ਸਿੰਘ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਤੀ ਵੀ ਸਤਪਾਲ ਸਿੰਘ ਹੈ ਜਿਹੜਾ ਵੀ ਉਹ ਗੁਰਦੁਆਰਾ ਸਾਹਿਬ 'ਚ ਬੇਅਦਬੀ ਕਰ ਸਕਦਾ ਹੈ।
ਜੀ।
ਜਿਸ ਕਰਕੇ ਇਹਨਾਂ ਨੇ ਦੂਸਰੇ ਦਿਨ ਅੱਜ ਉਨੱਤੀ ਪੰਜ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠ ਸੀਗਾ, ਤਾਂ ਉੱਥੇ ਸਤਪਾਲ ਸਿੰਘ ਚਲਾ ਗਿਆ। ਸਤਪਾਲ ਨੇ ਕਿਰਪਾਨ ਸੀਗੀ। ਜਦੋਂ ਉਹਨੇ ਸੁਖਦੇਵ ਸਿੰਘ ਨੂੰ ਪੁੱਛਿਆ ਵੀ ਤੁਸੀਂ ਅਨਾਉਂਸਮੈਂਟ ਕਾਹਦੀ ਕਰਾਈ ਹੈ, ਵੀ ਮੈਨੂੰ ਬਦਨਾਮ ਕਰਨ ਲੱਗੇ ਹੋ, ਇਹਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋ ਗਈ, ਤਾਂ ਉਸਨੇ ਸਤਪਾਲ ਸਿੰਘ ਨੇ ਉਹਦੇ ਮਾਰ ਦੇਣ ਦੀ ਨੀਅਤ ਨਾਲ ਸੱਟਾਂ ਮਾਰੀਆਂ ਸੁਖਦੇਵ ਸਿੰਘ ਦੇ।
ਠੀਕ ਹੈ ਜੀ।
ਉਸ ਤੋਂ ਬਾਅਦ ਸੁਖਦੇਵ ਸਿੰਘ ਦੇ ਪਰਿਵਾਰ ਨੇ ਸਤਪਾਲ ਸਿੰਘ ਨੂੰ ਕਾਫੀ ਕੁੱਟਮਾਰ ਕੀਤੀ।
ਅਹ ਸਰ, ਕਿੰਨੇ ਜਾਣੇ ਇਹਦੇ ਵਿੱਚ ਕੁੱਲ ਜਿਹੜੇ ਜ਼ਖਮੀ ਹੋਏ ਆ?
ਸੁਖਦੇਵ ਸਿੰਘ ਨੂੰ ਕੁੱਟਣ ਵਾਲਾ ਇਕੱਲਾ ਸਤਪਾਲ ਹੈ।
ਹਾਂਜੀ।
ਦੂਸਰੇ ਪਾਸੇ ਜਿਹੜਾ ਹੈਗਾ ਚਾਰ ਜਣੇ, ਸਤਪਾਲ ਦੇ ਘਰ ਵਾਲੀ ਲਖਵਿੰਦਰ ਕੌਰ, ਸਤਪਾਲ ਦੇ ਪਿਤਾ ਨਰਿੰਜਨ ਸਿੰਘ ਤੇ ਉਹਨਾਂ ਦਾ ਬ੍ਰਦਰ ਪਲਵਿੰਦਰ ਸਿੰਘ, ਉਹ ਹਸਪਤਾਲ 'ਚ ਸੱਟਾਂ ਲੱਗਣ ਕਾਰਨ ਦਾਖਲ ਨੇ, ਜਿਨ੍ਹਾਂ ਨੂੰ ਤਕਰੀਬਨ ਇਹਨਾਂ ਦੇ ਸੁਖਦੇਵ ਸਿੰਘ ਦੇ ਪਰਿਵਾਰ ਨੇ ਰਲ ਮਿਲ ਕੇ ਕਾਫੀ ਕੁੱਟਮਾਰ ਕੀਤੀ ਹੈ।
ਤੇ ਕੋਈ ਸੀਰੀਅਸ ਵੀ ਹੈ ਇਹਦੇ ਵਿੱਚ ਜਾਂ ਨਾਰਮਲੀ ਸੱਟਾਂ ਨੇ?
ਸਤਪਾਲ ਸਿੰਘ ਸੀਰੀਅਸ ਹੈ, ਉਹਨਾਂ ਦੇ ਬਿਆਨ ਲੈ ਕੇ ਜੈਸੇ।